ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਮੇਰੇ ਨਾਲ ਨੇ ਡਾਕਟਰ ਜੀਤ ਸਿੰਘ ਲਾਲਿਆਣਾ, ਜਾਣਦੇ ਹੋ ਬਾਈ ਨੂੰ। ਤੇ ਆਪਣੇ ਕੋਲੇ ਨਾ ਝੋਟੀ ਹੈ ਜਿਹਦੀਆਂ ਦੋ ਕੱਟੀਆਂ ਪੇਟ ਦੇ ਵਿੱਚ ਮਰ ਗਈਆਂ ਸੀ, ਅਨਮੋਲ ਝੋਟੇ ਦੀਆਂ ਕੱਟੀਆਂ ਸੀਗੀਆਂ। ਤੇ ਇਹਦੇ ਹੁਣ ਆਪਾਂ ਸੀਮਨ ਧਰਾਇਆ ਹੈਗਾ FT 328 ਦਾ, HLDB ਦਾ ਸੀਮਨ ਸੀਗਾ ਇਹ। ਵੈਸੇ ਬੁੱਲ ਤਾਂ ਉਹ ਨਾ ਕਾਫੀ ਟਾਈਮ ਹੋ ਗਿਆ ਉਹਨੂੰ ਮਰ ਗਿਆ ਸੀਗਾ। ਤੇ ਡਾਕਟਰ ਸਾਹਿਬ ਕੋਲੇ ਪੁਰਾਣੇ ਟੀਕੇ ਹੁੰਦੇ ਪਏ ਆ। ਇਹ ਟੀਕੇ ਦੀ ਡੇਟ ਵੀ ਆ, ਮੰਨੋ 16 ਸਾਲ ਪਹਿਲਾਂ ਦੀ ਡੇਟ ਹੈਗੀ, 1/1/10 ਦੀ ਡੇਟ ਹੈ ਇਹਦੀ। ਪੁਰਾਣੇ ਟੀਕੇ ਨੇ ਡਾਕਟਰ ਸਾਹਿਬ ਨੇ ਇੱਥੋਂ ਆਪ ਜਾ ਕੇ ਲੈ ਕੇ ਆਂਦੇ ਸੀਗੇ। ਤੇ ਆਪਾਂ ਨਾ ਪੁੱਛਣਾ ਹੈ ਭਰਾਵਾਂ ਨੂੰ ਜਿਹੜਿਆਂ ਨੂੰ ਪਤਾ ਵੀ FT 328 ਦਾ ਰਿਜ਼ਲਟ ਕਿਵੇਂ ਹੈ, ਕਿਉਂਕਿ ਸਾਨੂੰ ਉਹਦਾ ਰਿਜ਼ਲਟ ਪਤਾ ਨਹੀਂ ਹੈਗਾ ਵੀ। ਕਿਉਂ ਡਾਕਟਰ ਸਾਹਿਬ, ਕਿਵੇਂ ਹੈ? ਤੁਹਾਨੂੰ ਦੇਖਿਆ ਤੁਸੀਂ, ਰਿਜ਼ਲਟ ਕਿਵੇਂ ਕੁਛ ਹੈ?
ਨਹੀਂ, ਮੈਂ ਨਾ ਪਤਾ ਕੀ ਗੱਲ ਹੈ ਜੀ, ਇਹ ਦੋਸਤੋ ਮੈਂ ਨਾ ਸੀਮਨ ਲਿਆ ਕੇ ਰੱਖ ਲਿਆ। ਆਪਣੇ ਕੋਲ ਮੱਝ ਜੋਤੀ ਸੀ, ਭਰਾਵਾਂ ਨੂੰ ਪਤਾ ਹੀ ਹੈ। ਮੈਂ ਕਿਹਾ ਵੀ ਜੋਤੀ ਦੇ ਕਿਹੜਾ ਆਪਾਂ ਬਾਅਦ ਚ ਹੌਲੀ ਹੌਲੀ ਬੱਚੇ ਲਾਵਾਂਗੇ ਇਹਨਾਂ ਤੋਂ, ਵੀ ਇਹ ਚੰਗੇ ਸੀਮਨ ਲੱਗੇ। ਮੰਨ ਲਓ ਗਰੁੱਪਾਂ 'ਚ ਜਿਵੇਂ ਐਡ ਨਹੀਂ ਹੁੰਦੀ, ਗਰੁੱਪਾਂ 'ਚ ਭਰਾ ਦੱਸ ਦਿੰਦੇ ਆ।
ਦੱਸ ਦਿੰਦੇ ਆ ਜੀ।
ਇੱਕ ਤਾਂ ਸੀਗਾ ST 425, ਇੱਕ FT 328, ਇੱਕ P288। P288 ਦਾ ਤਾਂ ਆਪਾਂ ਬੱਚਾ ਲੈ ਲਿਆ। ਇੱਕ ਵਾਰ ਮੈਂ P288, ਮੰਨ ਲਾ ਪਹਿਲਾਂ ST 425 ਭਰਿਆ ਮੱਝ ਦੇ, ਉਦੋਂ ਨਾ ਰੁਕੀ। ਆਹ FT 328 ਲਾਇਆ ਜੋਤੀ, ਉਦੋਂ ਨਾ ਰੁਕੀ।
ਅੱਛਾ।
ਜਦੋਂ P288 ਲਾਤਾ ਉਦੋਂ ਉਹ ਰੁਕ ਗਈ, ਉਦੋਂ ਉਹ ਕੱਟਾ ਆ ਗਿਆ ਸੀਗਾ।
ਉਦੋਂ ਰੁਕ ਗਈ।
ਬਾਕੀ ਜਿਹੜਾ ST 425 ਹੈ, ਇਹਦੀਆਂ ਚਾਰ ਝੋਟੀਆਂ ਆ ਗਈਆਂ ਸੀ ਆਪਣੇ ਭਰੇ ਸੀਮਨ ਦੀਆਂ। ਦੋ ਤਾਂ ਇਹੋ ਜਿਹੀਆਂ ਰਹਿ ਗਈਆਂ ਵੀ ਸਿੰਗ ਬੰਨ ਤਾਂ ਬਹੁਤ ਸੋਹਣਾ ਆਉਂਦਾ, ਬੋਡੀ ਸਟਰਕਚਰ ਸੋਹਣਾ ਆਉਂਦਾ ਗਾ। ਦੋਨੇ ਹੀ ਕਿਹੜਾ ਪਹਿਲੇ ਸੂਏ ਬੱਚਾ ਭੁੱਲ ਗਈਆਂ ਦੋਹੇ ਹੀ। ਜਦੋਂ ਦੂਜੇ ਸੂਏ ਸੂਈਆਂ, ਦੂਜੇ ਸੂਏ ਬੱਚਾ ਭੁੱਲ ਗਈਆਂ।
ਅੱਛਾ ਜੀ।
ਤੇ ਦੋ ਇੱਕ ਮੰਨ ਲਓ ਮੇਰੇ ਸੁਣਨ ਚ ਆਈ ਵੀ ਮੇਰੇ ਪਿੰਡੋਂ ਗਿਆਨੇ ਬਾਗੀ ਸੀਗੀ, ਮੰਨ ਲਓ ਝੋਟੀ ਮੱਝ ਮਗਰ ਬਾਗੀ, ਦੁੱਧ ਪੀਣ ਨੂੰ ਲੈ ਗਿਆ ਉਹ, ਝੋਟੀ ਉਹਨਾਂ ਨੇ ਉੱਥੇ ਰੱਖ ਲਈ।
425 ਦੀ?
ਹਾਂ, ST 425 ਦੀ।
ਜੀ।
ਉਹ ਬਾਗੀ 16 ਕਿਲੋ ਦੁੱਧ ਤੇ।
ਅੱਛਾ।
ਉਹਨਾਂ ਕੋਲੇ। ਹੁਣ ਮੇਰੇ ਪਿੰਡ ਮੌਕੇ ਤੇ ਝੋਟੀ ਸੂਈ ਹੋਈ ਹੈ ST 425 ਦੀ। ਉਹ ਮੁੰਡੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਮੈਂ 15.5 ਕਿਲੋ ਦੁੱਧ ਤੋਲ ਲਿਆ ਪਹਿਲੇ ਸੂਏ। ਉਹ 'ਚ ਮੰਨ ਲਾ ਕਮੀ ਕੀ ਹੈ, ਲੇਵਾ ਤਾਂ ਉਹਦਾ ਸੂ ਤੋਂ ਲੈ ਕੇ ਧੁੰਨੀ ਤੱਕ ਹੈ। ਜਗਰਾਵਾਂ ਏਰੀਏ ਦਾ ਕੋਈ ਭਰਾ ਸੀ ਮੇਰੇ ਨਾਲ ਨਾ ਫੋਨ ਤੇ, ਮੰਨ ਲਾ ਬਹੁਤ ਚਿਰ ਲੰਮੀ ਲੰਮੀ ਗੱਲ ਕਰਦਾ ਰਿਹਾ ਜਦੋਂ ਆਪਾਂ ST 425 ਦਾ ਸੀਮਨ ਲਿਆ।
ਜੀ ਜੀ।
ਉਹ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਲੇਵਾ ਬਹੁਤ ਚੰਗਾ ਹੁੰਦਾ ਇਹਦਾ, ਪਰ ਉਹਦਾ ਥਣ ਮਾੜਾ ਆ ਗਿਆ ਝੋਟੀ ਦਾ।
ਅੱਛਾ।
ਦੂਜੀਆਂ ਝੋਟੀਆਂ ਦਾ ਥਣ ਥੰਮ ਚੰਗੇ ਆਏ ਸੀਗੇ, ਇਹਦਾ ਥਣ ਬਾਹਲਾ ਪਤਲਾ ਆ ਗਿਆ। ਥਣ ਨੂੰ ਦੇਖ ਕੇ ਨਹੀਂ ਉਹਦੀ ਕੀਮਤ ਜੀ ਲੱਗਦੀ, ਸਿੰਗ 'ਚ ਨਹੀਂ ਕਮੀ, ਬੋਡੀ ਸਟਰਕਚਰ ਬਹੁਤ ਸੋਹਣਾ ਉਹਦਾ।
ਜੀ। ਤੇ ਇਹਦੀ ਤੁਸੀਂ ਦੇਖੀ ਇੱਕ ਕੱਟੀ FT 328 ਦੀ?
ਇਹਦੀ ਨਾ ਇੱਕ ਵਾਰ ਮੈਂ ਤੇ ਗੁਰਤੇਜ ਪੰਨੂ ਤੇ ਇੱਕ ਮੁੰਡਾ ਦੀਪ
ਜੀ।
ਕਮਾਲ ਪਿੰਡ ਤੋਂ ਹੈ, ਅਸੀਂ ਨਾ ਸੀਮਨ ਲੈਣ ਗਏ ਸੀ HLD ਵਿੱਚ। ਤੇ ਉਹਦੇ ਨਾਲ ਨਾ ਮੰਨ ਲਓ ਵੀ ਜਿਹੜੇ ਪਾਸੇ ਮੰਨ ਲਾ ਸੀਮਨ ਬੈਂਕ ਬਣਿਆ ਹੋਇਆ, ਉਹਦੇ ਨਾਲ ਪਿੰਡ ਹੈ ਤਲਵੰਡੀ ਰਾਣਾ।
ਜੀ।
ਤੇ ਉਹ ਨਾ ਬੰਦੇ ਮੰਨ ਲਓ ਵੀ ਆਪਦੇ ਜਾਨਵਰ ਰੱਖ ਕੇ ਸ਼ਹਿਰ ਚ ਦੁੱਧ ਦੱਧ ਵੀ ਆਪ ਪਾ ਕੇ ਆਉਂਦੇ ਆ।
ਹੂੰ ਹੂੰ
ਉਹਨਾਂ ਕੋਲੇ ਪਤਾ ਨਹੀਂ ਤਾਂ ਹੁਣ ਮੇਰੇ ਪੂਰੀ ਧਿਆਨ ਚ ਨਹੀਂ ਪਤਾ, ਸੱਤਵੇਂ ਸੂਏ ਖੜੀ ਸੀ ਮੱਝ, ਪਤਾ ਨਹੀਂ ਖੜੀ ਨੌਵੇਂ ਸੂਏ। ਉਹ FT 328 ਦੀ ਸੀ। ਤੇ ਉਹ ਕਹਿੰਦੇ 22 ਕਿਲੋ ਦੁੱਧ ਤੇ ਗਈ ਹੈ ਬਈ ਕਿਤੇ ਹਾਂ।
ਉਹਨਾਂ ਕੋਲੇ।
ਤੇ ਬਾਕੀ ਉਹ ਜਿਹੜੇ ਜ਼ਿਆਦੇ ਸੀਮਨ ਲਾਈ ਬੈਠੇ ਸੀਗੇ, ਉਹ ਲਾਈ ਬੈਠੇ ਸੀ ਇਹਦਾ M466 ਦਾ।
ਜ਼ਿਆਦੇ।
ਹਾਂ, ਉਹਨਾਂ ਦਾ ਕਹਿਣਾ ਇਹ ਸੀਗਾ ਵੀ ਸਾਡੇ ਪਿੰਡੋਂ ਨਾ ਮੰਨ ਲਓ ਵੀ ਜਿਹੜੇ ਚਵਾਈ ਤੇ ਲੱਗੇ ਹੋਏ ਆ, ਮੰਨ ਲਓ ਮੁੰਡੇ ਉੱਥੇ ਮਤਲਬ ਚਵਾਈ ਕਰਦੇ ਆ, ਉਹ ਕਹਿੰਦੇ ਵੀ M466 ਦੀ ਮਾਂ ਦਾ ਜਿਹੜਾ ਦੁੱਧ ਹੈ 22-23 ਕਿਲੋ ਆਮ ਦੁੱਧ ਹੈ।
ਅੱਛਾ।
ਉਹ ਵੀ ਤਾਂ ਕਰਕੇ ਅਸੀਂ M466 ਵੀ ਨੌਲੇਜ ਉਹਨਾਂ ਨੂੰ ਬਹੁਤ ਸੀ, ਇਹੋ ਜਿਹੀ ਗੱਲ ਨਹੀਂ।
66 ਲਾਈ ਜਾਂਦੇ ਆ। ਹਾਂ, ਸੋ ਇਹਦੇ ਬਾਰੇ ਨਾ ਅਸੀਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਇੱਕ ਇਹੀ ਸੀਗਾ। ਡਾਕਟਰ ਸਾਹਿਬ ਤਾਂ ਕਹਿੰਦੇ ਭਰਦੇ ਨਹੀਂ ਸੀਗੇ, ਮੈਂ ਧੱਕੇ ਨਾਲ ਸੀਮਨ ਭਰਾਇਆ ਇਹਨਾਂ ਤੋਂ। ਮੈਂ ਕਿਹਾ ਜੀ ਆਪਾਂ ਭਰ ਕੇ ਦੇਖਣਾ ਹੈਗਾ ਤੇ ਪਤਾ ਲੱਗ ਜੂ ਆਪਾਂ ਨੂੰ ਕੱਟੀ ਇਹਦੀ ਆਉਂਦੀ ਹੈ ਕਿੱਦਾਂ ਦੀ, ਕਿਵੇਂ ਆਊਗੀ। ਤੇ ਜੇ ਕਿਸੇ ਭਰਾ ਨੂੰ ਪਤਾ ਹੈ FT 328 ਬਾਰੇ, ਕਿਸੇ ਕੋਲ ਕੱਟੀਆਂ ਆਈਆਂ ਜਾਂ ਕਿੱਦਾਂ ਦੀਆਂ ਆਈਆਂ, ਕਿਹੋ ਜਿਹਾ ਦੁੱਧ ਦਿੰਦੀਆਂ, ਕਿੰਨਾ ਦੁੱਧ ਦਿੰਦੀਆਂ, ਉਹ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਇਹ ਪੁੱਛਣ ਵਾਸਤੇ ਤੁਹਾਨੂੰ ਅਸੀਂ ਮਤਲਬ ਇਹ ਵੀਡੀਓ ਪਾ ਰਹੇ ਹਾਂ ਜੀ। ਕਿਉਂ ਜੀ ਡਾਕਟਰ ਸਾਹਿਬ?
ਹਾਂਜੀ ਹਾਂ।
ਹਾਂ, ਬਾਕੀ ਜਿਹੜਾ ਕੋਈ ਭਰਾ ਦੱਸੂਗਾ, ਫਿਰ ਡਾਕਟਰ ਸਾਹਿਬ ਕੋਲ ਟੀਕੇ ਹੋਰ ਪਏ ਹੈਗੇ, ਫਿਰ ਆਪਾਂ ਹੋਰ ਵੀ ਭਰਾਵਾਂਗੇ ਉਹਨਾਂ ਨੂੰ।
ਹਾਂ, ਬਸ ਮੈਥੋਂ ਨਾ ਇਹ ਵੱਡੀ ਗਲਤੀ ਇਹ ਰਹਿ ਗਈ ਵੀ ਸੀਮਨ ਗੁਰਤੇਜ ਭਰਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮੰਨ ਲਓ ਮਹਿੰਗਾ ਆਇਆ ਸੀ, ਪੁਰਾਣਾ ਸੀਗਾ ਉਹ, ਉਦੋਂ ਮੈਂ ਬਸ ਇਹ ਰੋਕ ਲਿਆ, ਮੈਂ ਭਰਿਆ ਨਾ।
ਜੀ, ਜੀ।
ST 425 ਦਾ ਮੈਂ ਭਰਤਾ।
ਜੀ।
ਇਹ ਪਤਾ ਹੀ ਨਹੀਂ ਕਿਵੇਂ ਰਹਿ ਗਿਆ, ਮੰਨ ਲਓ ਵੀ ਘਰੇ ਦੂਜੇ ਕੰਟੇਨਰ 'ਚ ਰਹਿ ਗਿਆ, ਮੈਂ ਭਰਿਆ।
ਭਰਿਆ ਨਹੀਂ।
ਬਸ ਉਸੇ ਕਰਕੇ ਹੀ ਮੰਨ ਲਾ ਇਹ ਆਪਣੇ ਕੋਲ ਪਿਆ।
ਜੀ, ਇੱਕ ਇੱਕ 10 ਦੀ ਹੈ ਰੇਟ ਤਾਂ ਇਹਦੀ। 11 ਚ ਮਰ ਗਿਆ ਸੀ ਝੋਟਾ ਉਹ?
ਨਹੀਂ, ਇਹ ਨਾ ਐ HLTV ਦਾ ਸਿਸਟਮ ਇਹ ਹੈ, ਪੂਰਾ ਤਾਂ ਮੈਨੂੰ ਜਾਣਕਾਰੀ ਨਹੀਂ। ਜਿਵੇਂ ਹੁਣ ਲਗਭਗ 10 ਸਾਲ ਹੋ ਗਏ ਬੁੱਲ ਨੂੰ।
ਬੁੱਲ ਨੂੰ, ਹਾਂ।
ਸੀਮਨ ਬੈਂਕ 'ਚ। ਉਦੋਂ ਬਾਅਦ ਉਹਨਾਂ ਨੇ ਮੰਨ ਲਓ ਵੀ ਬੁੱਲ ਚਾਹੇ ਕਿਸ ਤਰ੍ਹਾਂ ਦਾ ਚੰਗਾ ਹੈ, ਮਾੜਾ, ਜਾਂ ਮੰਨ ਲਓ ਵੀ ਕੋਈ ਰਿਜ਼ਲਟ ਆ ਗਿਆ, ਕੁਦਰਤ ਵੱਲੋਂ ਉਹਨਾਂ ਨੇ ਮੰਨ ਲਓ ਜਿਹੜਾ ਸਿਸਟਮ ਬਣਿਆ ਉਹਨਾਂ ਦਾ, ਉਹਨਾਂ ਨੇ ਸੇਲ ਕਰਨਾ ਹੀ ਕਰਨਾ।
ਅੱਛਾ, 10 ਸਾਲਾਂ ਬਾਅਦ ਬੁੱਲ ਨੂੰ ਸੇਲ ਕਰ ਦਿੰਦੇ ਆ ਉਹ?
ਹਾਂ, ਚਾਹੇ ਤਾਂ ਮੰਨ ਲਓ ਵੀ CIRB ਵਾਲੇ ਲੈ ਲੈਣ, ਚਾਹੇ ਕੋਈ ਪ੍ਰਾਈਵੇਟ ਮੰਨ ਲਓ ਬੰਦਾ ਖਰੀਦ ਲੇ। ਕਈ ਵਾਰ ਮੰਨ ਲਾ ਵੀ ਆਹ ਮੁਸਲਮਾਨ ਭਰਾ ਜਿਹੜੇ ਆਪਣੇ ਮੰਨ ਲਾ ਕਾਟੂ ਚ ਲੈ ਜਾਂਦੇ ਜਾਨਵਰ, ਕਈ ਬੁੱਲ ਇਹ ਵੀ ਲੈ ਜਾਂਦੇ। ਹੁਣ ਤਾਂ ਮੰਨ ਲਓ YouTube ਦਾ ਕਰਕੇ ਨੌਲੇਜ ਹੋ ਗਈ, ਮੰਨ ਲਓ ਬੁੱਲ ਆ ਜਾਂਦੇ ਆ। ਪਹਿਲਾਂ ਜ਼ਿਆਦਾਤਰ ਕਾਟੂ 'ਚ ਹੀ ਵਗ ਜਾਂਦੇ।
ਕਾਟੂ 'ਚ ਵਗ ਜਾਂਦੇ ਸੀਗੇ, ਹਾਂ। ਚਲੋ ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਭਰਾਵਾਂ।